ਮੇਰਾ ਨਾਮ ਜਗਜੀਤ ਸਿੰਘ ਹੈ। ਅਸੀਂ ਨੌਸ਼ਹਿਰੇ ਦੇ ਰਹਿਣ ਵਾਲੇ ਹਾਂ, J&K ਦੇ। ਮੈਂ ਸਭ ਤੋਂ ਪਹਿਲਾਂ ਤੁਹਾਡੇ ਸਾਰੇ ਮੀਡੀਆ ਪਰਸਨ ਦਾ ਤਹਿ ਦਿਲੀ ਧੰਨਵਾਦ ਕਰਦਾ ਹਾਂ ਕਿ ਜੋ ਆਪ ਜੀ ਸਾਡੀ ਦੁੱਖ ਦੀ ਘੜੀ ਦੇ ਵਿੱਚ ਸਾਡਾ ਦੁੱਖ ਸੁਣਨ ਵਾਸਤੇ ਆਪ ਜੀ ਇੱਥੇ ਪਹੁੰਚੇ ਹੋ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਹਾਂ ਪਬਲਿਕ ਦਾ, ਜਿੱਥੇ ਮੇਰੇ ਪਰਿਵਾਰ ਦੇ ਮੇਰੇ ਛੋਟੇ ਭਰਾ ਹਰਪ੍ਰੀਤ ਸਿੰਘ ਜੀ, ਉਹਨਾਂ ਦੇ ਭੈਣ ਜੀ ਅਤੇ ਉਹਨਾਂ ਦੇ ਜੀਜਾ ਜੀ ਦਰਬਾਰ ਸਾਹਿਬ ਦਰਸ਼ਨ ਕਰਨ ਵਾਸਤੇ ਗਏ ਹੋਏ ਸੀ। ਜਦੋਂ ਇਹ ਵਾਪਸੀ ਘਰ ਨੂੰ ਆ ਰਹੇ ਸੀ ਤੇ ਆਉਂਦੇ ਹੋਏ ਰਸਤੇ ਦੇ ਵਿੱਚ ਅਚਾਨਕ ਇੱਕ ਸਾਈਡ ਤੋਂ ਇੱਕ ਗਾਂ ਦੇ ਆਉਣ ਦੇ ਨਾਲ, ਜਿੱਥੇ ਇਹਨਾਂ ਨੇ ਡਰਾਈਵਿੰਗ ਕਰਦੇ ਹੋਏ ਗਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਉਸ ਦੇ ਨਾਲ ਹੀ ਸਾਈਡ ਤੇ ਖੜੇ ਟਰੱਕ ਦੇ ਨਾਲ ਗਾਂ ਨੂੰ ਬਚਾਉਂਦੇ ਹੋਏ ਇਹਨਾਂ ਦਾ ਜੋ ਸੰਤੁਲਨ ਸੀ ਗੱਡੀ ਦਾ, ਉਹ ਵਿਗੜ ਗਿਆ, ਜਿਸ ਦੇ ਨਾਲ ਇਹ ਦੁਖਦਾਈ ਜੋ ਭਾਣਾ ਵਰਤ ਗਿਆ, ਜਿਹਦੇ ਵਿੱਚ ਸਰਦਾਰ ਹਰਪ੍ਰੀਤ ਸਿੰਘ ਦੀ ਵਾਈਫ, ਜਿਨ੍ਹਾਂ ਦੀ ਮੌਕੇ ਤੇ ਹੀ ਡੈਥ ਹੋ ਗਈ। ਮੈਂ ਧੰਨਵਾਦ ਕਰਦਾ ਹਾਂ ਖਾਸ ਕਰਕੇ ਪੰਜਾਬ ਪੁਲਿਸ ਦਾ, ਜਿਨ੍ਹਾਂ ਨੇ ਬਹੁਤ ਹੀ ਜਲਦ ਐਕਸ਼ਨ ਲੈ ਕਰਕੇ ਇਸ ਸਾਡੇ ਪਰਿਵਾਰ ਦਾ ਬਹੁਤ ਜ਼ਿਆਦਾ ਸਾਥ ਦਿੱਤਾ। ਔਰ ਮੈਂ ਖਾਸ ਕਰਕੇ ਇੰਸਪੈਕਟਰ ਸਾਹਿਬ ਸਰਦਾਰ ਅਵਤਾਰ ਸਿੰਘ ਜੀ, ਜਿਨ੍ਹਾਂ ਨੇ ਸਾਡਾ ਬਹੁਤ ਹੀ ਸਹਿਯੋਗ ਦਿੱਤਾ, ਮੈਂ ਇਹਨਾਂ ਦਾ ਤਹਿ ਦਿਲੀ ਧੰਨਵਾਦ ਕਰਦਾ ਹਾਂ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ। ਅਸੀਂ
ਨੂੰ ਹਰਪ੍ਰੀਤ ਸਿੰਘ, ਇਹ ਜੰਮੂ ਦੇ ਰਹਿਣ ਵਾਲੇ, ਸ਼੍ਰੀਨਗਰ ਦੇ, ਪਰਿਵਾਰ ਸਮੇਤ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਸ਼੍ਰੀਨਗਰ ਨੂੰ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਕੰਡਿਆਲ ਬਾਈਪਾਸ ਕੋਲੇ ਕੋਈ ਗਾਂ ਵਗੈਰਾ ਅੱਗੇ ਆਉਣ ਕਰਕੇ ਕਾਰ ਦਾ ਬੈਲੈਂਸ ਵਿਗੜ ਗਿਆ ਤੇ ਜਿਹਦੇ ਕਰਕੇ ਜਿਹੜਾ ਵਾ ਗੱਡੀ ਹਾਦਸਾਗ੍ਰਸਤ ਹੋ ਗਈ। ਹਾਦਸਾਗ੍ਰਸਤ ਹੋਣ ਕਰਕੇ ਇਹਦੀ ਬੇਟੀ ਜਸਨਵਪ੍ਰੀਤ ਕੌਰ ਜਿਹੜੀ ਆ, ਉਹਦੀ ਮੌਕੇ ਤੇ ਡੈਥ ਹੋ ਗਈ। ਬਾਕੀ ਪਰਿਵਾਰਕ ਮੈਂਬਰਾਂ ਦੇ ਮਾਮੂਲੀ ਸੱਟਾਂ ਲੱਗੀਆਂ ਤੇ ਉਹ ਡੈਥ ਹੋਣ ਕਰਕੇ, ਕਿਉਂਕਿ ਮਾਮਲਾ ਜਿਹੜਾ ਇੱਕ ਇਨਸਾਨੀ ਜਿਸਮ ਦਾ ਸੀਗਾ, ਉਹਦਾ ਅੱਜ ਅਸੀਂ ਪੋਸਟਮਾਰਟਮ ਕਰਵਾ ਰਹੇ ਹਾਂ ਤੇ ਜਿਹੜਾ ਹਾਦਸਾ ਅਚਾਨਕ ਵਾਪਰਿਆ ਵਾ, ਕਿਸੇ ਦੇ ਖਿਲਾਫ ਉਹ ਕੋਈ ਵੀ ਕਾਰਵਾਈ ਨਹੀਂ ਕਰਾਉਣਾ ਚਾਹੁੰਦੇ। ਪੋਸਟਮਾਰਟਮ ਜਿਹੜਾ ਅਸੀਂ ਕਰਵਾ ਰਹੇ ਹਾਂ।